ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਅੱਜ ਅੰਮ੍ਰਿਤ ਨੂੰ ਛੁੱਟੀ ਆ ਤੇ ਸਰਗੁਣ ਛੋਟਾ ਕਾਕਾ ਸਕੂਲ ਚੱਲਿਆ ਆ। ਤੇ ਸਵੇਰੇ ਨਾ ਇਹਨਾਂ ਨੇ ਮੈਨੂੰ ਮੇਰੀਆਂ ਸਾਂਗਾਂ ਲਾ ਕੇ ਦਿਖਾਈਆਂ ਤੇ ਮੈਨੂੰ ਖੁਸ਼ੀ ਵੀ ਹੁੰਦੀ ਆ ਜਦੋਂ ਚਲੋ ਬੱਚਾ ਇਹੋ ਜਿਹੀਆਂ ਚੀਜ਼ਾਂ ਕਰਦਾ ਆ ਤੇ ਵਧੀਆ ਲੱਗਿਆ। ਖੁਸ਼ੀ ਜ਼ਿਆਦਾ ਇਸ ਗੱਲ ਦੀ ਆ ਕਿ ਇਹ ਵੀ ਇੰਨੀ ਕੁ ਜੋਗੇ ਹੋ ਗਏ ਆ, ਨਹੀਂ ਤਾਂ ਇਹ ਭੋਲੇ ਆ ਥੋੜ੍ਹੇ ਜਿਹੇ। ਅੱਛਾ ਕਾਕੇ, ਚਲੋ ਸਕੂਲ ਆ ਗਿਆ ਨੇੜੇ, ਤੁਸੀਂ ਕਰਕੇ ਦਿਖਾਓ ਜਦੋਂ ਪਾਪਾ ਫੋਨ ਤੇ ਹੁੰਦੇ ਆ।
ਹੈਲੋ, ਮੈਂ ਕਿਹਾ ਰਾਤ ਨੂੰ ਸੀ, ਸਵੇਰ ਨੂੰ ਸੀ ਸੱਚ। ਰਾਤ ਨੂੰ, ਓਕੇ। ਉੱਥੇ ਆ ਜਾਓ, 10 ਤੋੜ, 10 ਤੋੜ ਆ ਜਾਓ। ਓਕੇ, ਓਕੇ। ਨੰਬਰ ਲੈ ਲਿਓ, ਓਕੇ। Bye bye. ਚੁੱਪ ਰਹੋ, ਹੁਣ ਮੇਰੀ ਸਵਾਰੀ ਦਾ ਫੋਨ ਆਇਆ। ਹੈਲੋ, ਹੈਲੋ, ਉੱਥੇ 10 ਤੋੜ ਆ ਜਾਓ। ਮੈਂ ਕਿਹਾ ਸਵੇਰ ਨੂੰ ਆ, ਰਾਤ ਨੂੰ? ਓਕੇ। 10 ਤੋੜ ਆ ਜਾਓ, ਨੰਬਰ ਲੈ ਲਿਓ। ਠੀਕ ਆ। 10 ਤੋੜ ਆਪਣੇ ਵੀਰ ਦਾ, ਓਕੇ।
ਠੀਕ ਹੈ। ਤੇ ਅੱਛਾ ਅੰਮ੍ਰਿਤ।
ਆ ਦੇਖ, ਮੈਂ ਹੁਣ ਜਾ ਕੇ ਦੇਖਣਾ। ਇੱਕ ਮਿੰਟ ਚੁੱਪ ਰਹੋ, ਹੁਣ ਬੋਲਿਓ ਨਾ ਕੁਛ, ਕੁਛ ਕੀ ਹੋਣਾ। ਹੈਲੋ। ਨਹੀਂ, ਮੈਂ ਤਾਂ ਹਾਰਲੀ ਤੇ ਮੰਡੀ ਬੈਠਾ, ਓਕੇ, ਸ਼ਾਮ ਨੂੰ ਕਰਦਾ, ਓਕੇ। ਤੇ ਉਸ ਤੋਂ ਬਾਅਦ ਫਿਰ ਪਾਪਾ ਕੀ ਕਰਦੇ, ਏਦਾਂ, ਏਦਾਂ, ਏਦਾਂ। ਫਿਰ ਜਦੋਂ ਪਾਪਾ ਵੀਡੀਓ ਕਾਲ ਤੇ ਹੁੰਦੇ ਆ ਜਾਂ ਦਾਦੀ ਨਾਲ ਜਾਂ ਕਿਸੇ ਨਾਲ ਵੀ, ਹੈਲੋ, ਇੱਕ ਮਿੰਟ, ਮੈਂ ਲਾਉਣਾ ਫੋਨ ਬਾਅਦ ਚੋਂ, ਓਕੇ, ਓਕੇ। ਏਦਾਂ।
ਹੁਣ ਮੇਰੀ
ਬੰਦੇ ਬਣ ਜਾਓ, ਬੰਦੇ।
ਫਿਰ ਜਦੋਂ ਸਵਾਰੀ ਦਾ ਫੋਨ ਆਉਂਦਾ, ਨਹੀਂ ਤਾਂ ਪਾਪਾ ਓਦਾਂ ਕਿਸੇ ਨਾਲ ਵੀ ਏਦਾਂ ਗੱਲ ਕਰਦੇ, ਹੈਲੋ, ਓਕੇ, ਓਕੇ, ਏਦਾਂ। ਜਦੋਂ ਸਵਾਰੀ ਦਾ ਫੋਨ ਆਉਂਦਾ, ਹੈਲੋ, ਹੈਲੋ, ਨਹੀਂ, ਇੱਥੇ ਹੋਣਾ, ਓਕੇ, ਓਕੇ। ਆਪਾਂ ਨੂੰ ਡਰਾਈਵਰ ਚਾਹੀਦਾ, ਓਕੇ, ਓਕੇ, ਮਿਲ ਜੂਗਾ, ਓਕੇ, ਆ ਜਾਓ। ਮੇਰੇ ਹੈਅਰ ਸਟਾਈਲ ਦੀ ਗਲਤੀ, ਓਕੇ।
ਤੁਸੀਂ ਨਾ ਬੰਦੇ ਬਣ ਜਾਓ, ਬੰਦੇ, ਕੁੱਟ ਪੈਣੀ ਆ। ਅੱਛਾ, ਇੱਕ ਮਿੰਟ ਮੇਰੀ ਗੱਲ ਸੁਣੋ। ਓਏ।
ਇੱਕ ਮਿੰਟ।
ਹਾਂਜੀ।
ਤੁਸੀਂ ਇੰਨੇ ਵਿਗੜ ਗਏ ਆ।
ਹਾਂਜੀ।
ਤੇ ਪਾਪਾ ਨੇ ਚਲੋ ਸਾਂਗਾਂ ਲਾਉਂਦੇ, ਠੀਕ ਹੈ, ਪਰ ਹੋਰ ਨਹੀਂ ਕਿਸੇ ਦੀਆਂ ਲਾਈਦੀਆਂ ਹੁੰਦੀਆਂ, ਠੀਕ ਹੈ?
ਓਕੇ।
ਹਾਂ, ਠੀਕ ਹੈ। ਤੇ ਬਾਕੀ ਪਾਪਾ ਦੇ ਵਾਲ ਦੇਖ ਕਿੰਨੇ ਸੋਹਣੇ ਆ ਨਾ।
ਭਾ ਦੇ ਸੋਹਣੇ ਹੁੰਦਾ ਨਾਲ।
ਭਾ ਦੇ ਕਿਉਂ ਸੋਹਣੇ ਆ? ਭਾ ਤਾਂ ਗੰਦਾ ਜਿਹਾ ਆ। ਪਾਪਾ ਦੇ ਵਾਲ ਜ਼ਿਆਦਾ ਸੋਹਣੇ ਆ।
ਭਾ ਦੇ ਸੋਹਣੇ।
ਨਿਊ ਹੋਏ ਹੇਅਰ ਸਟਾਈਲ ਹੈ ਨਾ, ਕਿੰਨੇ ਸੋਹਣੇ ਵਾਲ ਪਾਪਾ ਦੇ ਪੁੱਤ।
ਭਾ ਦੇ ਇੰਨੇ ਜ਼ਿਆਦਾ ਸੋਹਣੇ ਆ।
ਭਾ ਦੇ ਕਿਉਂ ਸੋਹਣੇ? ਲੈ, ਗੰਦੇ ਜਿਹੇ ਵਾਲ ਆ ਭਾ ਦੇ।
ਉੱਪਰ ਨੂੰ ਤਾਂ ਕਰੋ, ਸਾਰੇ ਜਣੇ ਦਿਖਾਓ ਫਿਰ ਆਪਣੇ ਵਾਲ।
ਹਾਂ, ਦਿਖਾਓ ਆਪਣੇ, ਤੇਰੇ ਜ਼ਿਆਦਾ ਸੋਹਣੇ ਗੰਗਾਧਰ ਦੇ, ਕਟਾਉਣੇ ਨਹੀਂ ਜਾ ਮੈਂ ਵੀ ਫਿਰ। ਲੈ, ਆਹ ਦੇਖ ਲੈ ਚੁੰਡੀਆਂ। ਵਾਲ ਤਾਂ ਮੇਰੇ ਹੀ ਸੋਹਣੇ ਆ।
ਮੈਂ ਦੇ।
ਪਾਪਾ ਦੇ ਵਾਲ ਸੋਹਣੇ ਆ।
ਪਾਪਾ ਯਾਰ, ਛੱਡ ਦੋ ਨਾ।
ਉਹਦੇ ਸਰਗੁਣ ਨੂੰ ਵੰਡਿਆ ਗਈ।
ਅੱਜ ਅਸੀਂ ਤੈਨੂੰ ਕਰਾਉਣਾ ਲੇਟ, ਅਸੀਂ ਖਾਣੇ ਪੀਜ਼ੇ, ਬਰਗਰ ਤੇ ਤੈਨੂੰ ਉੱਥੇ ਬਾਹਾਂ ਤਾਂਹ ਕਰਾ ਕੇ ਸਕੂਲ 'ਚ ਖੜਾਉਣਗੇ। ਤਾਂ ਆਪਾਂ ਇੱਥੇ ਬੈਠੇ ਆ, ਤੂੰ ਖਾ ਲਾ ਜਿਹੜੀਆਂ ਕੈਂਡੀਆਂ ਅੱਜ ਖਾਣੀਆਂ, ਬਾਕੀ ਮੈਡਮ ਖਿਲਾਉਣਗੇ ਤੈਨੂੰ ਡੰਡੇ। ਹੈਲੋ ਹੈਲੋ, ਵੋਲੀਅਮ 10 ਤੇ ਕਰੋ। ਮੂੰਹ ਦੇਖੀ ਖਿੱਚ ਗਈ।
ਛੱਡੋ ਬਾਪੂ, ਛੱਡੋ, ਛੱਡੋ, ਛੱਡੋ।
ਅਮਰਤ, ਕਿੱਦਾਂ ਕਰਨੀ ਆ?
ਨਹੀਂ, ਰਹਿਣ ਦੋ ਗੱਡੀ 'ਚ।
ਗੱਡੀ 'ਚ ਬੈਠੇ ਰਹੋ। ਅਮਰਤ, ਆਪਾਂ ਕੀ ਕੀ ਖਾਣਾ ਅੱਜ?
ਪੀਜ਼ਾ, ਬਰਗਰ, ਸਾਰਾ ਸਾਰਾ ਦੁਨੀਆ ਦਾ ਖਾ ਲੈਣਾ ਮੈਂ ਤਾਂ।
ਹਾਂ, ਲੌਂਦਰਾ ਮਾਰਦੀ ਹਟਦੀ ਨਹੀਂ। ਆਪਾਂ ਇੱਕ ਖਾਣਾ ਪੀਜ਼ਾ, ਇੱਕ ਖਾਣਾ ਪੀਜ਼ਾ।
ਥੋੜੀ ਹੁੰਦੀ ਆ।
ਉਹਦੇ ਸਰਗੁਣ ਅੰਸ਼ਿਕਾ ਗਈ, ਉਹਦੇ ਅੰਸ਼ਿਕਾ ਹੱਥ ਫੜ ਕੇ ਜਾਂਦੀ ਆ।
ਅਮਰਤ, ਇੱਕ ਬਰਗਰ, ਇੱਕ ਪੀਜ਼ਾ, ਲਿਸਟ ਬਣਾ ਲਾ, ਠੀਕ ਹੈ?
ਓਕੇ।
ਇੱਕ ਸਟਾਰਬਕ ਪੀਣੀ ਆ, ਇੱਕ ਟਿਮ ਹੋਰਟਨ ਵੀ।
ਮੈਂ ਕਾਪੀ ਤੇ ਲਿਖ ਲੂੰਗਾ, ਮੈਂ ਤਾਂ ਪਿੱਛੇ ਪਈ ਕਾਪੀ।
ਹਾਂ, ਤੇ ਇੱਧਰ ਲੰਚ ਕਰਨਗੇ ਪਰੌਂਠੀ। ਹੈਲੋ, ਕਲਾਸ 'ਚ ਬਹਿ ਕੇ ਪਰੌਂਠੀ।
ਮੈਂ ਕੋਈ
ਉੱਥੇ ਨਿਆਣੇ ਦੇ ਬੋ ਮਾਰ ਲੂੰਗੀ ਨਾ, मुझे भी दे दे, मुझे भी दे दे। ਉਹ ਦਊਗੇ, ਦਊਗੇ ਨਹੀਂ, ਨਹੀਂ, ਮੈਂ ਨਹੀਂ ਦੂੰਗੀ, ਮੈਂ ਨਹੀਂ ਦੂੰਗੀ। ਫਿਰ ਏਦਾਂ ਮਾਰ ਦਿੰਦੀ, ਫਿਰ ਏਦਾਂ ਸੌਰੀ, ਮੈਂ ਸੌਰੀ।
ਲੈ ਮੰਨਿਆ ਤੋਂ ਲੈ ਲੂੰਗਾ, ਉਹ ਵੀ ਇੱਥੇ ਖਾਣਾ ਲੈ ਕੇ ਆਂਦੀ।
ਲੈ ਲਵੰਨਿਆ ਭਲਾ ਪੀਜ਼ੇ ਬਰਗਰ ਲਿਆ ਰਹੀ ਆ। ਚਲੋ ਛੱਡੀਏ ਤੈਨੂੰ, ਬਾਏ ਕਰੋ। ਤੁਸੀਂ ਵੀ ਕਰੋ ਬਾਏ।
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 ਟਾਟਾ।
ਉਹ ਕੁਛ ਨਹੀਂ ਖਾਂਦੇ, ਚਲੋ ਬਾਏ ਕਰੋ ਹੱਸ ਕੇ। ਉਹ ਮਜ਼ਾਕ ਕਰਦਾ ਸੀ।
ਬਾਏ ਗਿਆ, ਟਾਟਾ।
ਸਮਾਈਲ ਸਮਾਈਲ ਕਰ ਪੁੱਤ, ਲੇਟ ਹੋ ਗਿਆ ਫਿਰ ਤੂੰ। ਬਾਏ।
ਬਾਏ।